ਤਿੰਨ, ਖਲੋ ਜਾ, ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਵਧੀਆ ਤੇ ਆਸ ਕਰਦੇ ਹਾਂ ਸਾਰੇ ਭੈਣ ਭਰਾ ਵਧੀਆ ਹੋਣਗੇ। ਤੇ ਅੱਜ ਆਪਾਂ ਕਰਨ ਲੱਗੇ ਹਾਂ ਗੱਲਾਂ ਬਾਤਾਂ। ਗੱਲਾਂ ਆਪਾਂ ਇਹ ਦੱਸਾਂਗੇ, ਪਹਿਲਾਂ ਤੇ ਜਿਹੜੇ ਭੈਣ ਭਰਾ ਪੁੱਛਦੇ ਸੀ ਵੀ ਤੁਹਾਡਾ ਪਿੰਦਰ ਭਾਜੀ ਤੇ ਪ੍ਰੀਤ ਦੀਦੀ ਨਾਲ ਕੀ ਰਿਸ਼ਤਾ ਵਾ, ਆਪਾਂ ਉਹਦੇ ਬਾਰੇ ਵੀ ਦੱਸਾਂਗੇ।
ਹਾਂ।
ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਆਪਣੇ ਕੰਮ ਨੂੰ ਲੈ ਕੇ।
ਆ ਜਾ ਯਾਰ, ਇੱਥੇ ਬਹਿ ਜਾ, ਪਰ ਚੁੱਪ ਕਰਕੇ ਬਹੀਂ ਚੰਗਾ।
ਰੀਤ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਊਗੀ।
ਚੱਲ ਸਤਿ ਸ਼੍ਰੀ ਅਕਾਲ ਬੁਲਾ। ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਚੱਲ ਚੁੱਪ ਕਰ ਜਾ ਹੁਣ, ਮੂੰਹ ਤੇ ਉਂਗਲ ਰੱਖ ਲੈ ਮੇਰਾ ਪੁੱਤ।
Very good. ਤੇ ਹੁਣ ਆਪਾਂ ਗੱਲ ਕਰਨ ਲੱਗੇ ਆ ਕੰਮ ਦੀ। ਕੰਮ ਦੀ ਤੇ ਸਾਰੇ ਭੈਣ ਭਰਾਵਾਂ ਨੂੰ ਪਤਾ ਵਾ ਵੀ ਕੰਮ ਤੇ ਬੰਦੇ ਨੂੰ ਕੋਈ ਨਾ ਕੋਈ ਕਰਨਾ ਹੀ ਪੈਂਦਾ ਵਾ। ਤੇ ਇਦਾਂ ਹੀ ਆ ਕੰਮ, ਜੇ ਤੇ ਆਪਾਂ ਕੋਈ ਸਰਕਾਰੀ ਜੋਬ ਕਰਦੇ ਆ ਤੇ ਉਹ 'ਚੋਂ ਆਪਾਂ ਨੂੰ ਵਧੀਆ ਇਨਕਮ ਮਿਲਦੀ, ਗੌਰਮੈਂਟ ਵੱਲੋਂ ਪੈਸਾ ਵਧੀਆ ਮਿਲ ਜਾਂਦਾ ਵਾ ਕਿ ਬੰਦਾ ਆਪਣੇ ਬੱਚਿਆਂ ਦਾ ਫਿਊਚਰ ਵਧੀਆ ਬਣਾ ਲੈਂਦਾ ਵਾ। ਤੇ ਬਹੁਤੇ ਤੇ ਇਦਾਂ ਵੀ ਆ ਕਿ ਜਿਹੜੇ ਸਰਕਾਰੀ ਜੋਬ ਕਰਦੇ ਉਹ ਆਪਣੇ ਬੱਚਿਆਂ ਨੂੰ ਵੀ ਸੈੱਟ ਕਰ ਲੈਂਦੇ ਆ।
ਹੂੰ। ਆ ਚੰਗੇ ਥਾਂ ਸੈਟਲ ਕਰ ਲੈਂਦੇ ਆ।
ਬਹੁਤ 80 85% ਇਦਾਂ ਵਾ ਕਿ ਉਹ ਸਰਕਾਰੀ ਨੌਕਰੀ ਹੀ ਬੱਚਿਆਂ ਨੂੰ ਵੀ ਦਵਾ ਲੈਂਦੇ ਆ।
ਹਾਂ। ਆਹੋ।
ਤੇ ਦੂਜਾ ਜਾਂ ਫਿਰ ਬੱਚਿਆਂ ਨੂੰ ਬਾਹਰ ਸੈੱਟ ਕਰ ਲੈਂਦੇ ਆ ਤੇ ਉਹਨਾਂ ਦਾ ਤੇ ਵਧੀਆ ਜ਼ਿੰਦਗੀ ਬਣ ਜਾਂਦੀ ਆ।
ਹੂੰ।
ਤੇ ਦੂਜੀ ਗੱਲ, ਜਿਹੜਾ ਕੋਈ ਆਪਣਾ ਬਿਜ਼ਨਸ ਕਰਦਾ ਵਾ ਉਹ ਬੰਦਾ ਵੀ ਵਧੀਆ ਰਹਿ ਜਾਂਦਾ ਵਾ, ਜਾਂ ਤੇ ਸਟਾਰਟਿੰਗ ਤੋਂ ਆਪਣਾ ਬਿਜ਼ਨਸ ਕੀਤਾ ਹੋਵੇ ਕਿ ਜਿਹੜਾ ਆਪਣਾ ਭਾਵੇਂ ਛੋਟਾ ਵੀ ਹੋਵੇ ਤੇ ਬੱਚੇ ਉਹਨੂੰ ਅੱਗੇ ਤੋਰ ਲੈਂਦੇ ਆ ਤੇ ਉਹ ਵੀ ਵਧੀਆ ਕੰਮ ਸੈੱਟ ਕਰ ਲੈਂਦੇ। ਬਿਜ਼ਨਸ ਤੇ ਅੱਜ ਦੇ ਜ਼ਮਾਨੇ 'ਚ ਕੋਈ ਨਿੱਕਾ ਮੋਟਾ ਵੀ ਸ਼ੁਰੂ ਕਰ ਲੋਗੇ ਆ, ਅੱਗੇ ਜਾ ਕੇ ਉਹਦਾ ਵਧੀਆ ਹੀ ਬੈਨੀਫਿਟ ਆਊਗਾ, ਬਹੁਤ ਵਧੀਆ ਇਨਕਮ ਆ ਜਾਂਦੀ ਹੈ ਕਿ ਆਪਾਂ ਆਪਣਾ। ਤੇ ਹੁਣ ਗੱਲ ਆਉਂਦੀ ਤੀਜੇ ਨੰਬਰ ਤੇ ਉਹਨਾਂ ਦੀ ਜਿਹੜੇ ਕਰਦੇ ਆ ਕਿਸੇ ਦੇ ਥੱਲੇ ਕੰਮ,
ਹੂੰ। ਆਹ ਮਤਲਬ ਪ੍ਰਾਈਵੇਟ ਜੌਬਸ ਵਗੈਰਾ।
ਪ੍ਰਾਈਵੇਟ ਕੰਮ ਕੋਈ ਵੀ ਲਾ ਲਓ, ਕਿਸੇ ਦੇ ਥੱਲੇ ਕੰਮ ਕਰਨ ਦਾ ਆਪਾਂ ਨੂੰ ਪਤਾ ਕੀ ਹੁੰਦਾ ਵਾ, ਆਪਾਂ ਕੰਮ ਕਰਦੇ ਆ ਜਿੰਨਾ ਕੁ ਆਪਣਾ ਕਰ ਸਕਦੇ ਆ ਓਨਾ ਆਪਾਂ ਵੱਧ ਤੋਂ ਵੱਧ ਬੰਦਾ ਮਿਹਨਤ ਕਰਦਾ ਵਾ, ਪਰ ਜਦੋਂ ਗੱਲ ਆਉਂਦੀ ਆ ਪੈਸੇ ਦੇਣ ਦੀ ਤੇ ਉੱਥੇ ਸੈਲਰੀ ਪਤਾ ਕਿੰਨੀ ਦਿੱਤੀ ਜਾਂਦੀ ਆ?
ਹੂੰ। ਉਹਨਾਂ ਫਲ
8, 10, 15 ਹਜ਼ਾਰ।
8, 10, 15, ਵੱਧ ਤੋਂ ਵੱਧ 15 ਅੱਠ ਤੋਂ ਲੈ
15 ਤੋਂ ਵੱਧ ਕਦੀ ਸੈਲਰੀ ਨਹੀਂ ਮਿਲਦੀ। ਤੇ ਤੁਹਾਨੂੰ ਪਤਾ ਵਾ ਜਿੰਨੀ ਮਹਿੰਗਾਈ ਆ, 15,000 ਨਾਲ ਘਰ ਦਾ ਸਰਕਲ ਤੋਰਨਾ ਬੜਾ ਔਖਾ ਵਾ। ਜੇ ਆਪਾਂ ਬੱਚੇ ਨੂੰ ਕਿਸੇ ਚੰਗੇ ਸਕੂਲ 'ਚ ਪੜ੍ਹਾਈਏ ਆ ਤੇ ਅੱਜ 3, 4, 5,000 ਰੁਪਈਆ ਦੇ ਬੱਚੇ ਦੀ ਮਹੀਨੇ ਦੀ ਜਾਂਦਾ ਹੀ ਆਂਦਾ ਖਰਚਾ, ਕੁਝ ਫੀਸ, ਵੈਨ ਫੀਸ ਲਾ ਲਓ ਜਾਂ ਕੁਛ ਵੀ, 5,000 ਤੇ ਬੱਚੇ ਦਾ ਨਿਕਲ ਗਿਆ ਤੇ ਬਾਕੀ ਹੋਰ ਖਰਚੇ।
ਨਾ ਫੀਸ ਜਾਂਦੀ ਹੈ। ਤੇ ਹਾਂ, ਤੇ ਕੋਹ ਤੁਹਾਨੂੰ ਪਤਾ ਵਾ, ਕੋਈ 100 ਮੰਗ ਲਿਆ ਕਿਤੇ ਉਹਨਾਂ ਨੇ, 500, 50 ਮੰਗ ਲਏ, 150 ਮੰਗ ਲਿਆ, ਆ ਇਹਦੇ ਪੈਸੇ ਆ, ਆ NCC ਦੇ ਆ, ਵਗੈਰਾ ਵਗੈਰਾ। ਮਤਲਬ ਛੋਟੇ ਛੋਟੇ ਖਰਚੇ ਕਰਕੇ ਮਤਲਬ ਕਾਫੀ ਖਰਚਾ ਆ ਹੀ ਜਾਂਦਾ ਸਕੂਲ ਦੇ ਵਿੱਚ ਵੀ।
ਹਾਂ, ਬੱਚਿਆਂ ਦੇ ਖਰਚੇ ਬਹੁਤ ਆ। ਤੇ ਚਲੋ ਬਾਕੀ ਬੱਚਿਆਂ ਬਦਲੇ ਕਮਾਈ ਦਾ ਵਾ, ਕੋਈ ਚੱਕਰ ਵੀ ਨਹੀਂ ਆ, ਬੱਚਿਆਂ ਦੇ ਆਪਾਂ ਖਰਚੇ ਕਰ ਸਕਦੇ ਆ, ਉਹਨਾਂ ਬਦਲੇ ਹੀ ਕਮਾਉਣ ਡਏ ਹੁੰਦੇ ਆ।
ਹਾਂ।
ਤੇ ਪਰ ਇਹ ਗੱਲ ਸਿਰਫ ਆਪਾਂ ਇਹ ਕਰਨ ਲੱਗੇ ਆ ਕਿ ਜਿਹੜਾ ਦੋ ਬੱਚੇ ਪੜ੍ਹਾਊਗਾ ਉਹਦੇ ਲਈ 15,000 'ਚ ਬੱਚੇ ਨੂੰ ਪੜ੍ਹਾਉਣਾ ਔਖਾ ਵਾ, ਹਾਂ ਗੱਲ ਆ।
ਹੂੰ।
ਤੇ ਹੁਣ ਉੱਥੇ ਇੱਕ ਗੱਲ ਹੋਰ ਵੀ ਨਾਲ ਆਉਂਦੀ ਆ, ਗੱਲਾਂ ਇਹ ਨਹੀਂ ਆ, ਚਲੋ 15,000 ਨਾਲ ਵੀ ਆਪਾਂ ਆਪਣਾ ਵਧੀਆ ਸਰਕਲ ਤੋਰ ਸਕਦੇ, ਪਰ ਗੱਲ ਆਉਂਦੀ ਤਨਖਾਹ ਦੇਣ ਦੇ ਟਾਈਮ ਇੱਦਾਂ ਹੋ ਜਾਂਦਾ ਵਾ ਵੀ ਇੱਕ ਤੇ ਮਹੀਨੇ ਤੋਂ 10 ਦਿਨ ਉੱਪਰ ਲੈ ਜਾਂਦੇ ਆ, ਪ੍ਰਾਈਵੇਟ ਕੰਮ ਦੀ ਤਨਖਾਹ ਆਪਾਂ ਨੂੰ ਮਿਲਦੀ ਲੇਟ ਆ। ਤੇ ਦੂਜੀ ਗੱਲ ਇਹ ਆ ਵੀ ਜੇ ਕੋਈ ਕਿਸੇ ਨੂੰ ਇੱਕ ਕੰਮ ਛੱਡ ਕੇ ਦੂਜਾ ਕੰਮ ਵਧੀਆ ਲੱਗੇ, ਉਹ ਕੰਮ ਵੱਲ ਜਾਣ ਲੱਗੂਗਾ, ਤੇ ਉਹ 'ਚ ਉਹਦਾ ਨੁਕਸਾਨ ਇਹ ਹੋ ਜਾਂਦਾ ਵਾ, ਇੱਕ ਤੇ ਉਹਦੀ ਉਹ ਪਾਸੇ ਤਨਖਾਹ ਜਿਹੜੀ ਉਹ ਰਹਿ ਜਾਂਦੀ ਆ। ਤੇ ਜੇ ਉਹ ਮੰਨ ਲਓ 10 ਦਿਨ ਵੱਧ ਲੈ ਗਏ ਉੱਪਰ, ਤੇ ਉਹ 10 ਦਿਨਾਂ ਦੀ ਤਨਖਾਹ ਆਪਾਂ ਨੂੰ ਨਹੀਂ ਮਿਲਣੀ।
ਉਹ ਤੇ ਗਈ ਕਿਸੇ ਕੰਮ ਨਹੀਂ ਆ।
ਉਹ ਗਈ। ਇੱਕ ਆਪਾਂ ਨੂੰ ਇਹ, ਤੇ ਇੱਕ ਆਪਾਂ ਜਦੋਂ ਅਗਾੜੀ ਨਵੇਂ ਸਿਰੇ ਕੰਮ ਸ਼ੁਰੂ ਕਰਾਂਗੇ ਤੇ ਉੱਥੇ ਵੀ ਉਹਨਾਂ ਇੱਕ ਮਹੀਨੇ ਦੀ ਤਨਖਾਹ ਆਪਣੀ ਥੱਲੇ ਰੱਖ ਲੈਣੀ ਹੁੰਦੀ ਆ ਕਿ ਅਸੀਂ ਤੁਹਾਨੂੰ ਇਹ ਨਹੀਂ ਦੇ ਸਕਦੇ ਵੀ ਇੱਕ ਮਹੀਨੇ ਦੀ ਤਨਖਾਹ ਹਰ ਕੋਈ ਰੱਖਦਾ ਹੀ ਰੱਖਦਾ ਵਾ, ਜਿਹਦਾ ਆਪਣਾ ਬਿਜ਼ਨਸ
ਰੱਖਦਾ ਵਾ। ਪਹਿਲਾਂ 10 ਦਿਨ ਹੁੰਦੇ ਸੀ, ਫਿਰ 15 ਦਿਨ ਹੋ ਗਏ ਆ, ਹੁਣ ਮਹੀਨਾ ਹੀ ਹੋ ਗਿਆ ਵਾ ਕਿ ਹੁਣ ਮਹੀਨੇ ਦੀ ਮਤਲਬ ਤਨਖਾਹ ਥੱਲੇ ਰੱਖਦੇ ਹੀ ਰੱਖਦੇ ਨੇ ਮਹੀਨੇ ਦੀ ਤਨਖਾਹ।
ਰੱਖਦੇ ਹੀ ਆ। ਤੇ ਉਹਦੇ ਕਰਕੇ ਫਿਰ ਉਹ ਵੀ, ਤੇ ਜੇ ਆਪਾਂ ਗੱਲ ਕਰਦੇ ਆ ਜ਼ਿਮੀਂਦਾਰਾਂ ਦੀ, ਤੇ ਜਿਹਦੀ ਤੇ 1-2 ਕਿੱਲੇ ਪੈਲੀ ਆ, ਉਹ ਬੰਦਾ ਰੋਟੀ ਆਰਾਮ ਦੀ ਨਹੀਂ ਖਾ ਸਕਦਾ ਕਿ ਇੰਨਾ ਔਖਾ ਹੋਇਆ, ਮਹਿੰਗਾਈ ਇੰਨੀ ਹੋ ਗਈ ਆ ਵੀ 2 ਕਿੱਲੇ ਵਾਲਾ ਕਿਸਾਨ ਕੀ ਕਰੂਗਾ? ਉਹਦੇ ਕੋਲੋਂ ਤੇ ਮਸਾਂ ਆਪਣਾ ਖਾਣ ਪੀਣ ਜੋਗਾ ਕਣਕ ਝੋਨਾ ਹੀ ਬਚੂਗਾ ਉਹਨੂੰ, ਕਿਉਂਕਿ ਸਪਰੇਆਂ, ਦਵਾਈਆਂ, ਉੱਤੋਂ ਫਿਰ ਆਹ ਜਿਹੜੀ ਕੁਦਰਤ ਦੀ ਮਾਰ, ਸਾਰਾ ਕੁਛ ਜੇ ਆਪਾਂ ਵਿੱਚ ਮਿਲਾ ਕੇ ਚੱਲੀਏ ਆ ਤੇ 2 ਕਿੱਲੇ ਵਾਲਾ ਕਿਸਾਨ ਜਿਹੜਾ ਆ, ਉਹਦਾ ਤੇ ਕੁਛ ਵੀ ਨਹੀਂ ਬਚਦਾ ਉਹਨੂੰ।
ਹਾਂ, ਮਾਂ ਉਹੀ ਝੱਟ ਲੰਘਦਾ ਤੇ। ਕੁੱਲ ਮਿਲਾ ਕੇ ਕੁਛ ਵੀ ਨਹੀਂ ਬਚਦਾ ਬੰਦੇ ਨੂੰ।
ਹਾਂ ਚਲੋ, ਜਿਹਦੀ 5 ਤੇ ਪਲੱਸ ਪੈਲੀ ਆ, ਉਹ ਬੰਦਾ ਵਧੀਆ ਆਪਣਾ, ਇਹ ਨਹੀਂ ਆ ਵੀ ਜ਼ਿਮੀਂਦਾਰ ਦੀ ਆਮਦਨ ਨਹੀਂ ਆ, ਬਹੁਤ ਆ, ਕਣਕ ਝੋਨੇ ਦਾ ਰੇਟ ਬਹੁਤ ਸੋਹਣਾ ਵਾ, ਪਰ 1-2 ਕਿੱਲੇ ਵਾਲੇ ਨੂੰ ਨਹੀਂ ਫਾਇਦਾ, ਜਿਹੜੇ 5 ਤੋਂ ਪਲੱਸ ਆ ਉਹ ਬੰਦਾ ਤੇ ਵਧੀਆ ਵਾ।
ਆਹੋ, ਆਪਣਾ ਕਰਦਾ। ਹਾਂ, ਆ ਗਈਆਂ ਭੁੰਡੀਏ।
ਚੁੱਪ।
ਚੁੱਪ ਕਰਕੇ।
ਰੀਤ ਵਿੱਚ ਰੌਲਾ ਪਾਉਂਦੀ ਆ ਤੇ ਰੀਤ ਨੂੰ ਕਹੀਦਾ ਚੁੱਪ।
ਹਾਂ, ਇਹ ਬਹੁਤ ਸਾਨੂੰ ਤੰਗ ਕਰਦੀ ਜੇ।
ਚੁੱਪ, ਚੁੱਪ, ਪਹਿਲਾਂ ਚੁੱਪ ਕਰ।
ਗੱਲ ਇਦਾਂ ਆ ਕਿ ਤੁਹਾਨੂੰ ਪਤਾ ਹੀ ਆ ਫਿਰ ਜਿਹੜਾ ਮਾੜਾ ਜ਼ਿਮੀਂਦਾਰ ਆ, ਫਿਰ ਔਖਾ ਹੁੰਦਾ ਉਹਦੇ ਵਾਸਤੇ।
ਉਹਦੇ ਵਾਸਤੇ ਔਖਾ।
ਤੇ ਮੈਂ ਕਰਦਾ ਹਾਂ ਡਰਾਈਵਰੀ, ਤੇ ਡਰਾਈਵਰੀ ਵੀ ਕੋਈ 9-10 ਸਾਲ ਡਰਾਈਵਰੀ ਕੀਤੀ ਹੈ।
ਇਹਨਾਂ ਨੇ ਡਰਾਈਵਰੀ ਕੀਤੀ 9 ਸਾਲ, ਹੈਨਾ? 9 ਸਾਲ ਕੀ।
ਪਹਿਲਾਂ ਪਹਿਲਾਂ ਤਾਂ ਕੰਮ ਬਹੁਤ ਸੋਹਣਾ ਸੀ, ਵਧੀਆ ਸੀ ਕੰਮ। ਤੇ ਹੌਲੀ ਹੌਲੀ ਹੁਣ ਕੰਮ ਉਹ ਵੀ ਮਤਲਬ ਸਮਝ ਲਓ ਕਿ ਡੈੱਡ, ਖਤਮ ਹੀ ਹੋ ਗਿਆ ਵਾ, ਕੰਮ ਖਤਮ ਹੀ ਕਰ ਦਿੱਤਾ ਉਹਨਾਂ ਨੇ।
ਬਾਕੀ ਦੂਜੀ ਗੱਲ ਇੱਕ ਇਹ ਵੀ ਹੈਗੀ ਆ, ਡਰਾਈਵਰੀ 'ਚ ਚਲੋ ਜੇ ਪੈਸਾ ਹੈਗਾ ਤੇ ਡਰਾਈਵਰੀ 'ਚ ਸਭ ਤੋਂ ਵੱਡਾ ਨੁਕਸਾਨ ਨਸ਼ਾ ਵਾ। ਜਿਹੜੀ ਚੀਜ਼ ਮੇਨ ਆ ਡਰਾਈਵਰੀ 'ਚ, ਡਰਾਈਵਰ ਤੇ ਮੰਨ ਲਓ ਵੀ ਚਾਹ ਵੀ ਨਾ ਪੀਤੀ ਹੋਊਗੀ ਤਾਂ ਗੱਡੀ ਚਲਾਉਣ ਬਹਿ ਜਾਊਗਾ, ਤੇ ਲਾਗੋਂ ਦੀ ਲੰਘਣ ਵਾਲਾ ਬੰਦਾ ਇੰਨੀ ਗੱਲ ਜ਼ਰੂਰ ਕਹਿ ਕੇ ਲੰਘੂਗਾ ਵੀ ਇਹ ਅਮਲੀ, ਇਹਨੇ ਕੁਝ ਖਾਧਾ ਹੀ ਉਹ ਤੇ, ਹਨਾ।
ਖਾਧਾ ਹੀ ਆ।
ਹੁਣ ਇਹ ਗੱਲ ਤੁਸੀਂ ਸਾਰੇ ਭੈਣ ਭਰਾ ਜਿਹੜੇ ਜਿਹੜੇ ਵੀ ਮੇਰੀ ਵੀਡੀਓ ਵੇਖਣ ਜਾਂ ਸੁਣਨ, ਉਹ ਕਮੈਂਟ ਕਰਕੇ ਦੱਸ ਸਕਦੇ ਆ ਵੀ ਇਹ ਗੱਲ ਸੱਚ ਹੈ ਕਿ ਝੂਠ।
ਭਾਵੇਂ ਕੱਖ ਵੀ ਨਾ ਖਾਂਦਾ ਹੋਵੇ।
ਅਸੀਂ ਵੀ ਆ, ਜਦੋਂ ਲੰਘਦੇ ਲਾਗੋਂ ਦੀ ਕੋਈ ਗੱਡੀ ਵਾਲਾ ਲੰਘਦਾ, ਅਸੀਂ ਵੀ ਇਹ ਗੱਲ ਕਹਿ ਦਿੰਦੇ ਆ ਵੀ ਰੱਜਿਆ ਹੀ ਉਹ।
ਵੀ ਰੱਜਿਆ ਹਾਂ।
ਤੇ ਭਾਵੇਂ ਡਰਾਈਵਰ ਨੇ ਕੁਛ ਵੀ ਨਾ, ਭਾਵੇਂ ਉਹਨੇ ਵਿਚਾਰੇ ਨੇ ਰੋਟੀ ਵੀ ਨਾ ਖਾਧੀ ਹੋਵੇ ਸਵੇਰ ਦੀ।
ਗੱਲ ਦਰਅਸਲ ਇਦਾਂ ਆ ਕਿ ਉਹ ਨਾ ਥੋੜਾ ਜਿਹਾ ਕੰਮ ਹੋ ਗਿਆ ਸੀ।
ਮੈਨੂੰ ਫੋਨ ਆ ਗਿਆ ਸੀ ਦੀਦੀ ਦਾ ਵੀ ਵੀਡੀਓ ਬਣਾਉਣ ਜਾਣਾ, ਤੇ ਫਿਰ ਅਸੀਂ ਵਿੱਚੇ ਕੰਮ ਛੱਡ ਕੇ ਵੀਡੀਓ ਬਣਾਉਣ ਚਲੇ ਗਏ ਤੇ ਹੁਣ ਆਪਾਂ ਦੁਬਾਰਾ ਅੱਗੇ ਵੀਡੀਓ ਕਰਦੇ।
ਫੋਨ ਆ ਗਿਆ ਦੀਦੀ ਦਾ। ਹਾਂ, ਵੀਡੀਓ ਹਾਂਜੀ ਸ਼ੁਰੂ ਕਰਨ ਲੱਗੇ ਆ, ਕਰਦੇ ਆ ਫਿਰ ਤੁਹਾਡੇ ਨਾਲ ਗੱਲਬਾਤ। ਹਾਂ, ਸਹੀ ਗੱਲ ਆ ਵੀ ਉਹਨੇ ਸਵੇਰ ਦੀ ਭਾਵੇਂ ਰੋਟੀ ਵੀ ਨਾ ਖਾਧੀ ਹੋਵੇ ਹਨਾ। ਬਾਕੀ ਆਪੋ ਆਪਣੀ ਸੋਚ ਆ।
ਬਾਕੀ ਇੱਕ ਗੱਲ ਸੋਚ ਵੀ ਆ ਤੇ ਬਾਕੀ ਇਹ ਵੀ ਆ ਵੀ ਜੇ ਮੰਨ ਲਓ ਕੋਈ ਡਰਾਈਵਰੀ ਕਰਨ ਡਿਆ ਵਾ ਜਾਂ ਕੋਈ ਵੀ ਹਨਾ, ਤੇ ਉਹ ਉਹਨਾਂ ਜਿੰਨਾ ਚਿਰ ਉਹ ਕੰਮ ਕਰੂਗਾ ਉਹ ਆਪਣਾ ਘਰ ਦਾ ਸਰਕਲ ਤੋਰ ਲੂਗਾ। ਤੇ ਜੇ ਉਹ ਅੱਜ ਕੰਮ ਛੱਡਦਾ ਵਾ ਤੇ ਅਗਾੜੀ ਕੋਈ ਇਹੋ ਜਿਹਾ ਹੈ ਨਹੀਂ, ਇਨਕਮ ਇੱਦਾਂ ਦੀ ਕੋਈ ਨਹੀਂ ਆ ਵੀ ਉਹ ਆਪਣਾ ਵਿਹਲਾ ਬਹਿ ਕੇ ਖਾ ਲੇ। ਕੋਈ ਸਰਕਾਰੀ ਨੌਕਰੀ ਵਾਲਾ ਤਾਂ ਚਲੋ ਖਾ ਲੂਗਾ ਜਾਂ ਬਿਜ਼ਨਸ ਵਾਲਾ ਖਾ ਲੂਗਾ, ਪਰ ਆਮ ਬੰਦਾ ਜਿਹੜਾ ਆ ਉਹਦੇ ਲਈ ਕੁੱਲ ਮਿਲਾ ਕੇ ਹਰ ਤਰ੍ਹਾਂ ਹੀ ਉਹਦੇ ਲਈ ਔਖਾ ਵਾ।
ਆਹੋ, ਔਖਾ ਆ। ਮਤਲਬ ਹੁਣ ਮੈਂ ਹੋ ਹੀ ਗਿਆ 5-6 ਮਹੀਨੇ ਮੈਨੂੰ ਛੱਡੀ ਨੂੰ ਹਨਾ ਗੱਡੀ, ਤੇ ਫਿਰ ਔਖਾ ਜਿਹਾ ਤੁਹਾਨੂੰ ਪਤਾ।
ਹਾਂ, 4 ਕੁ ਮਹੀਨੇ ਹੋ ਗਏ।
ਆ 4 ਕੁ ਮਹੀਨੇ।
ਤੇ ਦੂਜੀ ਗੱਲ ਇੱਕ ਇਹ ਵੀ ਆ ਵੀ ਕੰਮ ਦੇ ਸਿਲਸਿਲੇ 'ਚ ਬੱਚਿਆਂ ਦੇ ਬੱਚੇ ਨੂੰ ਬਾਹਰ ਭੇਜਣਾ ਪੈਂਦਾ ਵਾ, ਤੇ ਮੈਂ ਬਾਹਰ ਵੀ ਬੱਚਿਆਂ ਨੂੰ ਵੇਖਿਆ ਵੀ ਆ ਤੇ ਸਾਰਿਆਂ ਨੂੰ ਪਤਾ ਵੀ ਆ ਵੀ ਬੱਚੇ ਬਾਹਰ ਚਲ ਜਾਂਦੇ ਆ, ਪਰ ਜਦੋਂ ਬੱਚੇ ਬਾਹਰ ਜਾ ਕੇ ਸੈੱਟ ਹੁੰਦੇ ਉਹਨਾਂ ਨੂੰ 4 ਤੋਂ 5 ਸਾਲ ਲੱਗ ਜਾਂਦੇ ਆ ਬਾਹਰ ਸੈੱਟ ਹੋਣ 'ਚ। ਜਿਹੜੇ ਪੈਸੇ ਲਾ ਕੇ ਗਏ ਹੁੰਦੇ ਆ ਕੋਈ 20-25 ਲੱਖ ਰੁਪਈਆ, ਤੇ 4-5 ਸਾਲਾਂ 'ਚ ਉਹ ਪੈਸੇ ਲੱਥ ਜਾਂਦੇ ਆ ਤੇ ਫਿਰ ਅੱਗੇ ਕਮਾਈ ਕਰਨੀ ਸ਼ੁਰੂ ਕਰਨੀ ਹੁੰਦੀ ਆ।
ਕਮਾਈ ਸ਼ੁਰੂ ਕਰਦਾ।
ਤੇ 4-5 ਸਾਲਾਂ 'ਚ ਪਤਾ ਨਹੀਂ ਮਗਰੋਂ ਕੀ ਕੁਝ ਬਦਲ ਜਾਂਦਾ ਵਾ। ਇੱਦਾਂ ਇੱਦਾਂ ਦਾ ਟਾਈਮ ਮਗਰੋਂ ਆ ਜਾਂਦਾ ਵੀ ਜਦੋਂ ਬੱਚੇ ਦੀ ਸਭ ਤੋਂ ਵੱਧ ਲੋੜ ਹੁੰਦੀ ਆ ਉਦੋਂ ਬੱਚੇ ਕੋਲ ਨਹੀਂ ਹੁੰਦੇ। ਤੇ ਇਹ ਤੇ ਇੱਕ ਸਿਰਫ ਲੋਕਾਂ ਨੂੰ ਵੇਖੋ ਵੇਖੀ ਆ ਵੀ ਉਹਦਾ ਬੱਚਾ ਗਿਆ ਤੇ ਮੈਂ ਵੀ ਘੱਲ ਲਾਂ, ਉਹਦਾ ਗਿਆ ਮੈਂ ਵੀ ਘੱਲ ਲਾਂ। ਪਰ ਮੈਨੂੰ ਤਾਂ ਲੱਗਦਾ ਵਾ ਵੀ ਬੱਚਿਆਂ ਨੂੰ ਇੱਥੇ ਸੈੱਟ ਕਰਨਾ ਚਾਹੀਦਾ, ਕੰਮ ਇੱਥੇ ਹੀ ਰਹਿਣਾ ਚਾਹੀਦਾ। ਜਿਹੜਾ ਇੱਥੇ ਸੈੱਟ ਹੁੰਦਾ ਉਹਦਾ ਇੱਥੇ ਹੀ ਬਾਹਰ ਆ, ਭਾਵੇਂ ਉਹ ਇੱਥੇ 10 ਰੁਪਈਏ ਘੱਟ ਕਮਾ ਲੇ, ਪਰ ਹਾਂ ਆਪਣੇ ਪਰਿਵਾਰ 'ਚ ਰਵੇ, ਕਿਉਂਕਿ ਮਗਰੋਂ ਜਿਹੜੀਆਂ ਮੁਸ਼ਕਲਾਂ ਮਾਂ ਪਿਓ ਨੂੰ ਆਉਂਦੀਆਂ ਤੇ ਔਖਾ ਤੇ ਸਾਰਾ।
ਆਪਣੇ ਪਰਿਵਾਰ ਦੇ ਵਿੱਚ ਹੁੰਦਾ।
ਜੇ ਬੱਚੇ ਮਾਂ ਪਿਓ ਛੱਡ ਕੇ ਜਾਣ ਤਾਂ ਔਖਾ, ਜੇ ਮਾਂ ਪਿਓ ਬੱਚੇ ਛੱਡ ਕੇ ਜਾਂਦਾ ਵਾ ਤੇ ਮਗਰੋਂ ਬੱਚਿਆਂ ਦਾ ਔਖਾ। ਸਿਸਟਮ ਦੋਵਾਂ ਪਾਸਿਓਂ ਹੀ ਔਖਾ ਹੋ ਜਾਂਦਾ ਵਾ। ਬਾਕੀ ਅੱਜ ਮੇਰਾ ਥੋੜ੍ਹਾ ਜਿਹਾ ਕੋਲਡ ਦਾ ਕਰਕੇ ਆਵਾਜ਼ ਮੇਰੀ ਉਹੋ ਜਿਹੀ ਆਉਣ ਡਈ ਆ, ਬੜਾ ਜ਼ੁਕਾਮ
ਜ਼ੁਕਾਮ ਬੜਾ ਆ, ਉਹ ਰਾਤ ਵੀ ਮਤਲਬ ਨੀਂਦ ਨਹੀਂ ਆਈ ਚੰਗੀ ਨਾਲ।
ਤੇ ਉਹਦੇ ਮੌਸਮ ਚੇਂਜ ਹੋਣ ਕਰਕੇ ਆ, ਮੌਸਮ ਦਾ ਕਰਕੇ ਸਾਰਾ ਸਿਸਟਮ ਜਿਹਾ ਹੀ ਚੇਂਜ ਹੋਇਆ ਪਿਆ ਵਾ।
ਤੇ
ਤੇ
ਇਸੇ ਕਰਕੇ ਫਿਰ ਗੱਡੀ ਛੱਡਣ ਤੋਂ ਬਾਅਦ ਫਿਰ ਮੈਂ ਵੀ ਘਰ ਪਰਿਵਾਰ ਦੇ ਵਿੱਚ, ਉਹ ਕੰਮ ਤੇ ਹੈ ਨਹੀਂ, ਵਿਹਲੇ ਹੈਗੇ ਆ, ਕੀ ਕਰਨਾ ਬੰਦੇ ਨੇ। ਤੇ ਸਾਨੂੰ ਕਿਸੇ ਆਪਣੇ ਸੱਜਣ ਨੇ ਕਿਹਾ ਵੀ ਇੱਦਾਂ ਮਤਲਬ YouTube ਦੇ ਜ਼ਰੀਏ ਆਪਾਂ ਮਤਲਬ ਕਮਾਈ ਕਰ ਸਕਦੇ ਹਾਂ।
ਹੁਣ ਉਹੀ ਗੱਲ ਮੈਂ ਵੀ ਕਰਨ ਲੱਗੀ ਹਾਂ ਕਿ YouTube ਕੋਈ ਇੱਦਾਂ ਦਾ ਪਲੇਟਫਾਰਮ ਆ ਵੀ ਇੱਥੇ ਬੰਦਾ ਘਰ ਬਹਿ ਕੇ ਕਮਾਈ ਕਰ ਸਕਦਾ ਵਾ।
ਤੇ ਅਸੀਂ ਹਾਂ
ਹਾਂ, ਟਾਈਮ ਲੱਗਦਾ ਵਾ। ਜੇ ਆਪਾਂ ਟਾਈਮ ਦੀ ਗੱਲ ਕਰੀਏ ਤਾਂ ਟਾਈਮ ਤੇ ਮੰਨ ਲਓ ਬਾਹਰ ਜਾ ਕੇ ਵੀ ਬੱਚੇ ਨੂੰ ਸੈੱਟ ਹੋਣ 'ਤੇ ਲੱਗਦਾ ਵਾ, ਜਾਂਦਾ ਤੇ ਬੱਚਾ ਬਾਹਰੋਂ ਵੀ ਨਹੀਂ ਕਮਾਉਣ ਡਿਆ ਪੈਂਦਾ, ਜਾਂ ਕੋਈ ਆਪਣਾ ਕੰਮ ਸ਼ੁਰੂ ਕਰੋ ਤੇ ਉਹ 'ਚ ਵੀ ਜਿਹੜੇ ਪੈਸੇ ਲਾਏ ਹੋਣ ਪੂਰੇ ਕਰਦਿਆਂ ਕਰਦਿਆਂ ਟਾਈਮ ਲੱਗਦਾ, ਹਰ ਕੰਮ 'ਚ ਟਾਈਮ ਲੱਗਦਾ ਵਾ ਤੇ ਇਹਦੇ 'ਚ ਵੀ ਟਾਈਮ ਲੱਗੂਗਾ, ਲੱਗ ਕੇ ਕਾਮਯਾਬੀ ਆ।
ਮਤਲਬ ਕੋਈ ਵੀ ਟਾਈਮ ਲੱਗਦਾ ਸੈੱਟ ਕਰਦੇ ਆ।
ਤੇ ਮੈਂ ਤਾਂ ਇਹੋ ਸੋਚਦੀ ਹਾਂ ਵੀ ਜੇ ਆਪਾਂ ਵਿਹਲੇ ਹਾਂ ਤੇ ਜੇ ਕੋਈ ਇੱਦਾਂ ਦਾ ਕੰਮ ਆਪਾਂ ਘਰ ਬਹਿ ਕੇ ਕਰ ਸਕਦੇ ਹਾਂ ਤੇ ਚਲੋ ਹਨਾ ਕਰਕੇ ਵੇਖ ਲੈਣਾ ਚਾਹੀਦਾ।
ਸਾਨੂੰ ਵੀ ਮਤਲਬ ਲਗਭਗ 3, 3.5 ਮਹੀਨੇ ਹੋ ਹਾਂ, ਇੰਨਾ ਕੁ ਟਾਈਮ ਹੋ ਗਿਆ, 3, 3.5 ਮਹੀਨੇ ਹੋ ਗਏ ਆ ਸਾਨੂੰ।
ਹਾਂ, ਇੰਨਾ ਕੁ ਟਾਈਮ ਹੋ ਗਿਆ।
ਬਾਕੀ ਚਲੋ ਮਹਾਰਾਜ ਦੀ ਕਿਰਪਾ ਆ, ਬਹੁਤ ਸੋਹਣਾ ਸਾਡਾ ਮਤਲਬ ਕੰਮ ਚੱਲਿਆ ਵਾ। ਤੇ ਬਾਕੀ
ਬਾਕੀ ਇਹ ਕੰਮ ਵਾ ਭੈਣ ਭਰਾਵਾਂ ਦੀ ਸਪੋਰਟ ਦਾ ਸਿਰ ਤੇ। ਜਿੰਨਾ ਆਪਾਂ ਨੂੰ ਭੈਣ ਭਰਾ ਸਪੋਰਟ ਕਰਨਗੇ ਆ, ਓਨਾ ਹੀ ਆਪਣਾ ਕੰਮ ਜਿਹੜਾ ਵਾ ਵੀ ਵਧੀਆ ਚੱਲਦਾ ਵਾ, ਜੇ ਆਪਾਂ ਨੂੰ ਸਪੋਰਟ ਕਰਨ ਤੇ। ਤੇ ਮੈਂ ਤੇ ਇਹੋ ਕਹੂੰਗੀ ਵੀ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ। ਤੇ ਇੱਕ ਗੱਲ ਮੈਂ ਹੋਰ ਕਰਨੀ ਸੀ, ਮੈਨੂੰ ਭੁੱਲ ਗਈ ਜੇ।
ਹਾਂ, ਗੱਲ ਕੀ ਕਰਨੀ, ਗੱਲ ਇਹੀ ਆ ਵੀ ਸਾਨੂੰ ਤੇ ਹੋਰ ਕੋਈ ਮਤਲਬ ਸਾਡੇ ਨਾਲ ਹੈ ਨਹੀਂ, ਅਸੀਂ ਦੀਦੀ ਹੁਣਾਂ ਨੇ ਵੀਡੀਓ ਬਣਾਉਂਦੇ ਆ ਤੇ ਉਹ ਆਂਦੇ ਤੁਸੀਂ ਬਣਾਉਣੀ ਹੁੰਦੀ ਨਾ ਜਦੋਂ ਵੀ ਵੀਡੀਓ, ਤੁਸੀਂ ਆਪਣੇ ਮਤਲਬ ਤੁਸੀਂ ਬਹੁਤ ਸੋਹਣਾ ਤੂੰ ਕਰਦੀ ਆ ਸਟਿਚਿੰਗ ਵਗੈਰਾ ਕਰਦੀ ਆ ਕੱਪੜਿਆਂ ਦੀ, ਤੇ ਉਹਦੇ ਆਧਾਰ 'ਤੇ ਬਣਾਇਆ ਕਰੋ ਵੀਡੀਓ। ਤੇ ਚਲੋ ਅਸੀਂ ਜੋ ਵੀ ਸਾਡੇ ਦਿਮਾਗ 'ਚ ਆਉਂਦਾ ਵਾ ਅਸੀਂ ਪਾਉਂਦੇ ਆ ਚਲਾਉਣ, ਹੈ ਨਾ, ਕੰਮ ਚਲਾਉਣ ਵਾਸਤੇ ਕਰਦੇ ਆ।
ਸਟਿਚਿੰਗ ਤੇ ਹੀ ਵੀਡੀਓ ਪਾਵਾਂਗੇ ਆਪਾਂ, ਇਹ ਗੱਲ ਮੈਂ ਕਲੀਅਰ ਕਰ ਦਿੰਨੀ ਆ ਵੀ ਆਪਾਂ ਵੀਡੀਓ ਸਟਿਚਿੰਗ ਤੇ ਹੀ ਪਾਉਣੀਆਂ ਵਾ।
ਹਾਂ, ਤੇ
ਬਸ ਆ ਕੁਛ ਮੇਰੀ ਤਬੀਅਤ ਠੀਕ ਨਾ ਹੋਣ ਕਰਕੇ 2-3 ਦਿਨ ਤੋਂ ਮਸ਼ੀਨ ਦਾ ਕੰਮ ਬੰਦ ਕੀਤਾ ਸੀ, ਤੇ ਮੈਂ ਸੋਚਿਆ ਚਲ ਆਪਣੇ ਭੈਣ ਭਰਾਵਾਂ ਨਾਲ ਗੱਲਾਂ ਬਾਤਾਂ ਕਰ ਲੈਂਦੇ ਆ, ਨਾਲੇ ਪੁੱਛ ਲੈਂਦੇ ਆ ਕਿ ਤੁਸੀਂ ਸਟਿਚਿੰਗ ਦੀਆਂ ਵੀਡੀਓ ਮੈਂ ਪਾ ਦਿਆ ਕਰਾਂ, ਜੇ ਤੇ ਵਧੀਆ ਭੈਣ ਭਰਾ ਸਪੋਰਟ ਕਰਨਗੇ ਤੇ ਚਲੋ।
ਹਾਂ ਵੀ ਮਤਲਬ
ਬਾਕੀ ਮੈਂ ਜਿੰਨਾ ਕੁ ਮੈਨੂੰ ਨੌਲੇਜ ਆ, ਮੈਂ ਵੱਧ ਤੋਂ ਵੱਧ ਸਿਖਾਉਣ ਦੀ ਕੋਸ਼ਿਸ਼ ਕਰੂੰਗੀ। ਮੈਂ ਹੁਣ ਗਾਂਹ ਗਾਂਹ ਤੁਹਾਨੂੰ ਹੋਰ ਵਧੀਆ ਕੁਛ ਨਾ ਕੁਛ ਦਿਖਾਉਂਗੀ ਬਣਾ ਕੇ।
ਬਾਕੀ ਮਤਲਬ ਜਿਹੜੀ ਭੈਣ, ਹਾਂ, ਵੀ ਜਦੋਂ ਮਤਲਬ ਜਦ ਤੁਹਾਨੂੰ ਕਿਸੇ ਨੂੰ ਵੀ ਤੁਹਾਡੇ ਚੋਂ ਮਤਲਬ ਕਿਸੇ ਵੀ ਭੈਣ ਨੂੰ ਆਉਂਦੀ ਆ ਸਟਿਚਿੰਗ ਵਗੈਰਾ, ਜੇ ਮੰਨ ਲਓ ਹੋ ਸਕਦਾ, ਜ਼ਰੂਰੀ ਇਹ ਨਹੀਂ ਹੁੰਦਾ ਵੀ ਬੰਦਾ ਮਤਲਬ ਹਰ ਕੋਈ ਸਹੀ ਹੋਵੇ, ਕਿਸੇ ਕੋਲੋਂ ਵੀ ਗਲਤੀ ਹੋ ਸਕਦੀ ਆ।
ਹਾਂ,
ਜਿੱਥੇ ਮਤਲਬ ਮੰਨ ਲਓ ਵੀ ਤੁਹਾਨੂੰ ਲੱਗਦਾ ਵੀ ਹਾਂ ਦੀਪ ਨੇ ਆਹ ਮਤਲਬ ਇੱਥੇ ਇੱਦਾਂ, ਬਾਕੀ ਸੂਟਾਂ ਬਾਰੇ ਤਾਂ ਇਹਨੂੰ ਜ਼ਿਆਦਾ ਪਤਾ ਵਾ, ਨੌਲੇਜ ਇਹਨੂੰ ਆ, ਤੇ ਜਾਂ ਫਿਰ ਜਿਹੜਾ ਸੀਂਦਾ ਉਹਨੂੰ ਨੌਲੇਜ ਆ।
ਨਹੀਂ ਨਹੀਂ, ਮੰਨ ਲਓ ਜੇ ਮੈਂ ਕਿਤੇ ਕੁਛ ਗਲਤ ਦੱਸਣ ਨਹੀਂ, ਤੇ ਜੇ ਕੋਈ ਭੈਣ ਮੇਰੇ ਤੋਂ ਵੱਧ ਜਾਣਦੀ, ਬਹੁਤ ਬਹੁਤ ਵਧੀਆ ਬੁਟੀਕਸ ਵਾਲੇ ਆ, ਵੀਡੀਓ ਬਣਾਉਂਦੇ ਬੜੇ, YouTube ਭਰਿਆ ਪਿਆ ਵਾ ਵੀਡੀਓ ਨਾਲ, ਤੇ ਮੈਨੂੰ ਦੱਸ ਸਕਦੀਆਂ ਵਾ ਵੀ ਇੱਥੋਂ ਭੈਣ ਜੀ ਐ ਨਹੀਂ ਐ ਕਰਨਾ ਵਾ।
ਹੂੰ
ਆਪਾਂ ਉਸ ਚੀਜ਼ ਨੂੰ ਵੀ ਪੂਰਾ ਧਿਆਨ 'ਚ ਰੱਖਿਆ ਜਾਊਗਾ। ਇਦਾਂ ਦੀ ਵੀ ਨਹੀਂ ਕੋਈ ਗੱਲ ਵੀ ਆਪਾਂ ਆਖਾਂਗੇ ਅਸੀਂ ਸਾਰਾ ਕੁਝ ਸਹੀ ਆ।
ਹੂੰ
ਚਲੋ ਇਦਾਂ ਹੀ ਰਲ ਮਿਲ ਕੇ ਹੀ ਅੱਗੇ ਜਾਇਆ ਜਾਂਦਾ ਵਾ।
ਆਹੋ ਕੰਮ ਚੱਲਦਾ। ਬਾਕੀ ਤੁਸੀਂ ਜਿੱਦਾਂ ਕਮੈਂਟ ਕਰ ਦਿੰਦੇ ਨਾ ਕਿ ਦੀਦੀ ਆਹ ਚੀਜ਼ ਦੀ ਇੱਦਾਂ ਦੱਸਿਆ ਕਰੋ, ਜਿਹਨੂੰ ਮਤਲਬ ਜਿਹਨੂੰ ਚੀਜ਼ ਦਾ ਪਤਾ ਹੁੰਦਾ ਵਾ ਉਹ ਵੀ ਸਾਨੂੰ ਦੱਸ ਸਕਦਾ ਵੀ ਹਾਂ ਜੀ ਦੀਦੀ ਇੱਦਾਂ ਨਹੀਂ ਤੇ ਇੱਦਾਂ ਆ, ਇਹ ਕੰਮ ਇੱਦਾਂ ਹੋਣਾ ਆ।
ਹਾਂ, ਦੱਸ ਸਕਦੇ ਆ।
ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰਿਆ ਕਰੋ, ਬੜੀ ਮਿਹਰਬਾਨੀ ਤੁਹਾਡੀ ਜੀ।
ਤੇ ਲਾਸਟ ਤੇ ਮੈਂ ਹੁਣ
ਲਾਸਟ 'ਤੇ ਅਸੀਂ ਇਹੋ ਕਹਿ ਸਕਦੇ ਹਾਂ।
ਇਹੋ ਹੀ ਕਹੂੰਗੀ ਕਿ ਚਲੋ ਮੈਂ ਪਾਉਂਗੀ ਸੂਟਾਂ ਦੀਆਂ ਵੀਡੀਓ ਹੁਣ ਤੁਹਾਨੂੰ, ਗਰਾਰੇ ਸ਼ਰਾਰੇ ਗਾਂਹ ਜਿਵੇਂ ਮੌਸਮ ਚੇਂਜ ਹੋ ਗਿਆ ਵਾ, ਸਿਆਲ ਵਾਲੇ ਜਿੰਨੇ ਸੂਟ ਆਉਣੇ ਤਾਂ ਪਾਰਟੀ ਵੇਅਰ ਹੀ ਹੁੰਦੇ ਆ ਤਕਰੀਬਨ, ਤੇ ਪਾਰਟੀ ਵੇਅਰ ਸੂਟਾਂ ਤੇ ਜੋ ਡਿਜ਼ਾਈਨਿੰਗ ਮੈਂ ਕਰ ਸਕਦੀ ਹਾਂ, ਮੈਂ ਜੋ ਜੋ ਵੀ ਬਣਾਉਂਗੀ ਤੇ ਤੁਹਾਨੂੰ ਨਾਲ ਦੀ ਨਾਲ ਮੈਂ ਉਹ ਪਾਉਂਗੀ।
ਉੱਦਾਂ ਇੱਕ ਦੀਦੀ ਨੇ ਮਤਲਬ ਸਾਨੂੰ ਕਿਹਾ ਸੀ ਮਤਲਬ ਗਰਾਰੇ ਦੀ, ਹੈ ਨਾ, ਗਰਾਰੇ ਬਾਰੇ ਦੱਸੋ ਉਹਨਾਂ ਬਾਰੇ।
ਜੋ ਜੋ ਵੀ ਆ ਹੌਲੀ ਹੌਲੀ ਅੱਗੇ ਅੱਗੇ ਸਾਰਾ ਕੁਛ ਹੀ ਮੈਂ ਜੋ ਜੋ ਵੀ ਕੱਟਿਆ ਕਰਾਂਗੇ, ਨਾਲ ਦੀ ਨਾਲ ਵੀਡੀਓ ਸ਼ੂਟ ਜ਼ਰੂਰ ਕੋਸ਼ਿਸ਼ ਕਰੂੰਗੀ ਵੀ ਵੱਧ ਤੋਂ ਵੱਧ ਬਣਾ ਸਕਾਂ।
ਤੇ ਉਹ ਹਾਂ
ਤੇ ਬਾਕੀ ਤੁਹਾਨੂੰ ਵੀ ਪਤਾ ਬੱਚਾ ਛੋਟਾ ਵਾ ਤੇ ਉਹਦੇ ਨਾਲ ਮੇਰਾ ਥੋੜ੍ਹਾ ਟਾਈਮ ਕੱਢਣਾ ਮੈਨੂੰ ਔਖਾ ਵਾ, ਤੇ ਪਰ ਫਿਰ ਵੀ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ।
ਔਖਾ ਹੋ ਜਾਂਦਾ।
ਮੈਂ ਤਾਂ ਇਹੋ ਆਨੀ ਵੀ ਤੁਸੀਂ ਸਪੋਰਟ ਕਰੋ ਤੇ ਵੱਧ ਤੋਂ ਵੱਧ ਸਾਡੇ ਸਬਸਕ੍ਰਾਈਬ ਕਰੋ ਚੈਨਲ ਨੂੰ, ਜਿੰਨਾ ਸਾਥ ਦਓਗੇ ਓਨਾ ਹੀ ਅਸੀਂ ਅੱਗੇ ਜਾ ਸਕਦੇ ਆਂ। ਤੇ ਮੈਂ
ਛੋਟੀ ਜਿਹੀ ਸਾਡੀ ਫੈਮਿਲੀ ਆ, ਅਸੀਂ ਆਹਨੇ ਵੀ ਚਲੋ ਅਸੀਂ ਪਰਿਵਾਰ ਦੇ ਵਿੱਚ ਹੀ, ਮੈਂ ਵੀ ਬਾਹਰ ਅੰਦਰ ਜਾਣ ਤੋਂ ਮੈਂ ਵੀ ਹੁਣ ਆਹਨਾ ਵੀ ਨਹੀਂ, ਮੈਂ ਪਰਿਵਾਰ ਦੇ ਵਿੱਚ ਹੀ ਰਵਾਂ। ਤੇ ਜੇ ਹੁਣ ਇਹ ਪਲੇਟਫਾਰਮ ਤੇ ਅਸੀਂ ਆਏ ਆਂ, ਯੂਟਿਊਬ ਤੇ ਜੇ ਆਏ ਆਂ, ਤੇ ਤੁਸੀਂ ਹੁਣ ਬਸ ਸਾਨੂੰ ਤੁਹਾਡੇ ਸਾਥ ਦੀ ਲੋੜ ਆ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਬਾਕੀ ਇੱਕ ਗੱਲ ਮੈਂ ਇਹ ਵੀ ਸੱਚ ਕਹਿਣੀ ਸੀ ਜਿਹੜੀ ਮੈਂ ਭੁੱਲ ਗਈ, ਉਹ ਗੱਲ ਮੈਨੂੰ ਯਾਦ ਆ ਗਈ ਆ ਕਿ ਗੱਲ ਏਦਾਂ ਵਾ ਵੀ ਜਦੋਂ ਆਪਾਂ ਨੂੰ ਕੋਈ ਆਪਣਾ ਮਿਲਦਾ ਵਾ ਜਾਂ ਕੋਈ ਨਹੀਂ ਆਂਹਦਾ ਵੀ ਇਹ ਕੰਮ ਬੜਾ ਵਧੀਆ, ਕੰਮ ਕਿਸੇ ਦੀਆਂ ਨਜ਼ਰਾਂ 'ਚ ਕੋਈ ਕੰਮ ਵਧੀਆ ਨਹੀਂ ਹੁੰਦਾ। ਜਿੱਥੋਂ ਤੱਕ ਕਿਸੇ ਦੀਆਂ ਆਪਾਂ ਨਜ਼ਰਾਂ ਦੇ ਹਿਸਾਬ ਨਾਲ ਚੱਲੀਏ ਆ ਤੇ ਉਹਨਾਂ ਦੇ ਹਿਸਾਬ ਨਾਲ ਤੇ ਆਪਾਂ ਆ ਅੰਦਰ ਵੜ ਕੇ ਬੂਹਾ ਮਾਰ ਕੇ ਬਹਿ ਜਾਂਗੇ ਤੇ ਬਾਹਰ ਲੋਕਾਂ ਨੇ ਇਹੋ ਕਹਿਣਾ ਵੀ ਲੈ ਇਹ ਅੰਦਰ ਵੜਿਆ ਵਾ, ਇਹ ਕੋਈ ਕੰਮ ਆ? ਕੰਮ ਕੋਈ ਵੀ ਕਰੋਗੇ, ਕਿਸੇ ਦੂਜੇ ਜਾਣੇ ਦੀਆਂ ਨਜ਼ਰਾਂ 'ਚ ਉਹ ਕੰਮ ਚੰਗਾ ਨਹੀਂ ਹੋਊਗਾ। ਇਹ ਗੱਲ ਤੇ ਮੇਰਾ ਜ਼ਿੰਦਗੀ ਦਾ ਤਜਰਬਾ ਵਾ ਆ। ਇਸ ਕਰਕੇ ਲੋਕਾਂ ਦੀ ਪਰਵਾਹ ਕਰਨੀ ਛੱਡ ਕੇ ਆਪਣੇ ਜ਼ਿੰਦਗੀ 'ਚ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਜੇ ਲੋਕਾਂ ਵੱਲ ਵੇਖੋਗੇ ਤੇ ਇੱਕ ਕਹਾਵਤ ਹੈਗੀ ਆ, ਭੁੱਖਿਆਂ ਨੂੰ ਕੋਈ ਦੇਣ ਨਹੀਂ ਆਉਂਦਾ ਤੇ ਖਾਂਦਿਆਂ ਨੂੰ ਵੇਖ ਕੋਈ ਜਰਦਾ ਨਹੀਂ ਆ। ਮੈਂ ਉਹ ਚੀਜ਼ ਨੂੰ ਆਪਣੇ ਜ਼ਿੰਦਗੀ 'ਚ ਹੰਢਾਇਆ ਵਾ। ਮੈਂ ਉਹ ਆਪਣੀ ਪੂਰੀ ਜ਼ਿੰਦਗੀ ਦੀ ਜੋ ਮੇਰੀ ਲਾਈਫ ਦਾ ਜੋ ਐਕਸਪੀਰੀਅੰਸ ਰਿਹਾ, ਮੈਂ ਸਾਰਾ ਤੁਹਾਡੇ ਨਾਲ ਕਰੂੰਗੀ, ਸ਼ੇਅਰ ਪੂਰਾ ਕਰੂੰਗੀ। ਤੇ ਸਿਰਫ ਮੈਂ ਇਹੋ ਕਹੂੰਗੀ ਵੀ ਜੇ ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਬੈਠਾ ਵਾ ਆ, ਤੇ ਫਿਰ ਤੁਸੀਂ ਇਹ ਨਾ ਸੋਚੋ ਵੀ ਮੈਨੂੰ ਕੋਈ ਕੀ ਕਹਿਣ ਡਿਆ ਵਾ। ਸਭ ਤੋਂ ਮੇਨ ਉਹ ਬੰਦਾ ਹੋਣਾ ਚਾਹੀਦਾ ਜਿਹਦਾ ਆਪਣਾ ਨਾਲ, ਜਿਹਦੀ ਆਪਾਂ ਨੂੰ ਲੋੜ ਆ ਤੇ ਉਹਨੂੰ ਆਪਣੀ ਲੋੜ ਆ, ਤੇ ਫਿਰ ਤੁਸੀਂ ਕਾਮਯਾਬ ਹੀ ਜੇ, ਭਾਵੇਂ ਉਹ ਰੋਟੀ ਲੂਣ ਨਾਲ ਚੋਪੜ ਕੇ ਖਾਓ ਤੇ ਭਾਵੇਂ ਹਨਾ ਮਟਰ ਪਨੀਰ ਨਾਲ ਖਾਓ, ਬਸ ਗੱਲ ਇਹ ਆ।
ਮਾੜਾ ਚੰਗਾ ਤੇ ਸਭ ਕੁਝ ਇੱਥੇ ਹੀ ਆ। ਜਿੱਦਾਂ ਹੁਣ ਡਰਾਈਵਰਾਂ ਨੂੰ ਕਹਿ ਹੀ ਦਿੰਦੇ ਮਾੜਾ। ਹੁਣ ਇੱਥੇ ਆਪਣੇ ਡਰਾਈਵਰ ਦੀ, ਮਤਲਬ ਪੰਜਾਬ ਦੇ ਵਿੱਚ ਡਰਾਈਵਰ ਦੀ ਜੌਬ ਨੂੰ ਕੋਈ ਬਾਹਲਾ ਤਵੱਜੋ ਹੀ ਨਹੀਂ ਦਿੱਤੀ ਜਾਂਦੀ ਆ, ਵੀ ਕੋਈ ਬਾਹਲਾ ਚੰਗਾ ਜਿਹਾ ਨਹੀਂ ਕਿਹਾ ਜਾਂਦਾ। ਜਿੱਦਾਂ ਕਿਸੇ ਦੇ ਰਿਸ਼ਤਾ ਰੁਸ਼ਤਾ ਕਰਨਾ ਹੁੰਦਾ ਨਾ ਕਿਸੇ ਕੁੜੀ ਦਾ ਮੁੰਡੇ ਨੂੰ, ਤੇ ਜੇ ਕਹਿ ਲੈ ਡਰਾਈਵਰ ਆ ਯਾਰ ਤੂੰ, ਉਹ ਲੈ। ਤੇ ਜੇ ਉਹੀ ਬੰਦਾ ਬਾਹਰ ਜਾ ਕੇ ਡਰਾਈਵਰੀ ਕਰਦਾ, ਹਾਏ ਮੁੰਡਾ ਬਾਹਰ ਦਾ ਡਰਾਈਵਰ ਆ, ਤੇ ਬੰਦਾ ਪੁੱਛੇ ਵੀ ਉਹ ਵੀ ਤੇ ਅਕਸਰ ਨੂੰ ਬਾਹਰ ਟਰੱਕ ਹੀ ਚਲਾਉਂਦਾ ਵਾ।
ਪੰਜਾਬ ਨੂੰ ਤੇ ਕੁੱਲ ਮਿਲਾ ਕੇ ਜ਼ੀਰੋ ਹੀ ਸਮਝਿਆ ਗਿਆ ਹੁਣ ਤੱਕ। ਪੰਜਾਬ 'ਚ ਕੋਈ ਵੀ ਕੰਮ ਕਰ ਲੋਗੇ ਤੇ ਤੁਸੀਂ ਬਾਹਰ ਜਾ ਕੇ ਤੁਸੀਂ ਦਿਹਾੜੀ ਲਾ ਲੋਗੇ ਆ ਤੇ ਕਿਸੇ ਨੇ ਗੱਲ ਨਹੀਂ ਕਰਨੀ। ਇੱਥੇ ਰਹਿ ਕੇ ਤੁਸੀਂ ਆਪਣੇ ਘਰ ਦਾ ਕੰਮ ਹੀ ਕਰੋਗੇ ਤੇ ਲੈ ਇਹ ਬੰਦਾ ਦਿਹਾੜੀ ਤੇ ਡਾਹ ਲੈਂਦਾ, ਆਪ ਡਿਆ ਵਾ, ਹਨਾ, ਆਹ ਗੱਲ ਹੋ ਜਾਂਦੀ ਲੋਕਾਂ ਦਾ ਬਹੁਤ।
ਬਾਹਰ ਤੇ ਸਿਆਣਿਆਂ ਸੱਚ ਹੀ ਕਿਹਾ ਵੀ ਬਾਹਰ ਤੇ ਬੰਦਾ ਜਦੋਂ ਨਵੇਂ ਨਵੇਂ ਆ ਹੋਏ ਸੀ ਨਾ ਸ਼ੁਰੂ ਕੰਮ, ਤੇ ਬਾਹਰ ਉਦੋਂ ਆਂਹਦੇ ਹੁੰਦੇ, ਲੈ ਯਾਰ ਲੈਟਰੀਨਾਂ ਸਾਫ਼ ਕਰਦੇ ਫਿਰਦੇ ਆ, ਹਨਾ। ਤੇ ਉਹ ਚੀਜ਼ ਨੂੰ ਮਤਲਬ ਬਾਹਲਾ ਕਿਸੇ ਨੇ ਚੁੱਕਿਆ ਨਹੀਂ। ਤੇ ਜੇ ਕੋਈ ਇੱਥੇ ਇਹੋ ਜਿਹਾ ਕੰਮ ਕਰੇ ਤੇ ਫਿਰ ਲੈ ਉਹ ਤੂੰ ਇਹੋ ਜਿਹੀ ਚੀਜ਼ ਕੰਮ ਕਰਦਾ ਵਾ, ਆਹ ਕੰਮ ਹੋ ਜਾਂਦਾ ਵਾ।
ਆਪਾਂ ਨੂੰ ਸੰਗ ਮਾਰਨ ਡਈ ਆ।
ਸੰਗ ਵੀ ਮਾਰਦੀ ਆ। ਬਾਹਰ ਦਾ ਇਹ ਆ ਵੀ ਬਾਹਰ ਜਿਹੜੀ ਬੰਦਾ ਜੌਬ ਕਰਦਾ, ਭਾਵੇਂ ਕੋਈ ਮਾੜੀ ਕਰਦਾ, ਚੰਗੀ ਕਰਦਾ, ਹਨਾ, ਉਹਦੇ ਵਿੱਚ ਪੈਸੇ ਮਿਲਦੇ ਆ ਵਧੀਆ, ਮਤਲਬ ਉਸ ਚੀਜ਼ ਨੂੰ ਸਪੋਰਟ ਕੀਤਾ ਜਾਂਦਾ ਵਾ, ਉਹਨੂੰ ਚੀਜ਼ ਨੂੰ ਚੰਗਾ ਗਿਣਿਆ ਜਾਂਦਾ, ਕਿਉਂਕਿ ਉਹ ਕਦਰ ਕਰਦੇ ਆ, ਮਿਹਨਤ ਦੀ ਕਦਰ ਕਰਦੇ ਆ। ਇੱਥੇ ਬੰਦਾ ਜਿੰਨੀ ਮਰਜ਼ੀ ਮਿਹਨਤ ਕਰੀ ਜਾਵੇ, ਇੱਥੇ ਬੰਦਾ ਕਿਸੇ ਦੀ ਕਦਰ ਨਹੀਂ ਕਰਦਾ। ਉਹ ਆਹ ਫਰਕ ਹੈ ਬਸ, ਹੋਰ ਗੱਲ ਕੋਈ ਨਹੀਂ ਆ। ਤੇ ਸਾਨੂੰ ਜਿੰਨਾ ਵੀ ਹੋਇਆ ਤੁਸੀਂ ਸਪੋਰਟ ਕਰਿਓ ਤੇ ਅਸੀਂ ਵੇਖਦੇ ਹਾਂ, ਬਹੁਤ ਤੁਸੀਂ ਪਿਆਰ ਕਰਦੇ ਸਾਨੂੰ, ਏਡੀ ਗੱਲ ਨਹੀਂ ਆ।
ਜੇ ਇਸ ਵੀਡੀਓ ਨੂੰ ਮੈਨੂੰ ਲੱਗਾ ਕਿ ਭੈਣ ਭਰਾਵਾਂ ਨੇ ਬੜਾ ਪਿਆਰ ਕੀਤਾ, ਤੇ ਫਿਰ ਮੈਂ ਤੁਹਾਡੇ ਨਾਲ ਉਹ ਵੀਡੀਓ ਵੀ ਸ਼ੇਅਰ ਕਰੂੰਗੀ ਜਿਹਦੇ 'ਚ ਮੈਂ ਆਪਣੀ ਜ਼ਿੰਦਗੀ ਦਾ ਪੂਰਾ ਐਕਸਪੀਰੀਅੰਸ ਦੱਸੂ ਵੀ ਮੈਂ ਇਸ ਲਾਈਨ 'ਚ ਆਈ ਕਿਉਂ, ਮੇਨ ਇਹ ਲਾਈਨ 'ਚ ਕਿਉਂ ਆਈ ਤੇ ਇਹ ਲਾਈਨ 'ਚ ਇੱਥੋਂ ਤੱਕ ਆਉਣ ਤੱਕ ਮੈਨੂੰ ਕਿੱਥੋਂ ਤੱਕ ਕਿੱਧਰ ਕਿੱਧਰ ਦੀ ਹੋ ਕੇ ਲੰਘਣਾ ਪਿਆ, ਉਹ ਮੈਂ ਸਾਰਾ ਕੁਝ ਦੱਸੂੰਗੀ।
ਸਭ ਕੁਝ ਦੱਸਾਂਗੇ ਆ। ਹਾਂ, ਬੜਾ ਸਭ ਕੁਝ ਦੱਸਾਂਗੇ ਆ।
ਜੇ ਮੈਨੂੰ ਭੈਣ ਭਰਾਵਾਂ ਨੇ ਚੰਗਾ ਵਧੀਆ ਇਹ ਵੀਡੀਓ ਨੂੰ ਪਿਆਰ ਕੀਤਾ ਆ, ਫਿਰ ਮੈਂ ਅਗਲੀ ਵੀਡੀਓ ਜਲਦੀ ਪਾਉਂਗੀ।
ਨਾ,
ਧੰਨਵਾਦ।
ਧੰਨਵਾਦ ਜੀ ਸਾਰਿਆਂ ਦਾ।